ਸਥਾਪਿਤ ਹੋਈ ਸੀ ਤਾਂ ਇਹ ਹੁਣ 73, 43 ਸਾਲ ਹੋ ਗਏ। ਹਰ ਸਾਲ ਅਸੀਂ ਜਨਮ ਅਸ਼ਟਮੀ ਮਨਾਉਂਦੇ ਜੀ। ਅੱਜ ਅਸੀਂ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਇੱਥੇ, ਜਿਨ੍ਹਾਂ ਦੇ ਮੈਂਬਰਾਂ ਨੇ ਇਹਦੇ 'ਚ ਸ਼੍ਰੀ ਕ੍ਰਿਸ਼ਨ ਜੀ ਦੇ ਉਹਦੇ ਕਿਰਦਾਰ ਬਾਰੇ ਅਤੇ ਉਹਨਾਂ ਦੀ ਲੀਲਾਵਾਂ ਬਾਰੇ ਅਤੇ ਉਹਨਾਂ ਦੇ ਜਿਹੜੇ ਜਿੰਨੇ ਵੀ ਚਮਤਕਾਰ ਸੀ, ਉਹਨਾਂ ਬਾਰੇ ਉਹਨਾਂ ਨੇ ਸਾਰਿਆਂ ਨੇ ਇੱਥੇ ਆਪਣੇ ਜਿਹੜੇ ਆਈਟਮ ਪ੍ਰੈਜੈਂਟ ਕਰਤੇ ਇੱਥੇ ਅਤੇ ਉਹ ਧੂਮਧਾਮ ਨਾਲ ਮਨਾਇਆ ਜੀ। ਅਤੇ ਇਹਦੇ ਪਿੱਛੇ ਜਿਹੜਾ ਬਾਅਦ ਵਿੱਚ ਲੰਗਰ ਵੀ ਵਰਤਾਇਆ ਗਿਆ ਮੈਂਬਰਾਂ ਨਾਲ। ਸਾਡੀ ਸੰਸਥਾ ਦੇ ਲਗਭਗ 400 ਮੈਂਬਰ ਹੈ ਜੀ ਅਤੇ ਅਸੀਂ ਹਰ ਵੀਰਵਾਰ ਨੂੰ ਇੱਥੇ ਇੱਕ ਮੀਟਿੰਗ ਕਰਦੇ ਹਾਂ ਅਤੇ ਮੈਂਬਰਾਂ ਨੂੰ ਇੱਥੇ ਆਏ ਤਿਉਹਾਰਾਂ 'ਤੇ, ਰਾਸ਼ਟਰੀ ਦਿਵਸ 'ਤੇ, ਸ਼ਹੀਦਾਂ 'ਤੇ ਅਸੀਂ ਸਾਰੇ ਇੱਥੇ ਮਨਾਉਂਦੇ ਹਾਂ ਜੀ। ਅਤੇ ਇਹ ਸੰਸਥਾ ਜਿਹੜੀ ਹੈ ਸਮਾਜਿਕ ਸੇਵਾ ਵੀ ਕਰਦੀ ਰਹਿੰਦੀ ਹੈ। ਅਸੀਂ ਬੱਚਿਆਂ ਨੂੰ, ਜਿਹੜੇ ਗਰੀਬ ਯਤੀਮ ਕੁੜੀਆਂ, ਉਹਨਾਂ ਨੂੰ ਸਿਲਾਈ ਦੀ ਮਸ਼ੀਨਾਂ ਦਿੰਦੇ ਜੀ। ਸਾਡੇ ਇੱਥੇ ਲਾਇਬ੍ਰੇਰੀ ਹੈ, ਇੱਥੇ ਇੱਕ ਫਿਜ਼ੀਓਥੈਰੇਪੀ ਦਾ ਸੈਂਟਰ ਵੀ ਹੈ ਜੀ। ਇੱਥੇ ਡੇ ਕੇਅਰ ਵੀ ਹੈ, ਜਿੱਥੇ ਆ ਕੇ ਬਜ਼ੁਰਗ ਜਿਹੜੇ ਹੈ ਅਖਬਾਰ ਪੜ੍ਹਦੇ ਹੈ ਤਾਂ ਆਪਣੇ ਖੇਡ ਖੇਡ ਖੇਡਦੇ ਹੈ ਅਤੇ ਅਸੀਂ ਬੜੇ ਧੂਮਧਾਮ ਨਾਲ ਇਹ ਸਾਰੇ ਤਿਉਹਾਰ ਮਨਾਉਂਦੇ ਜੀ। ਇਹ ਸੰਸਥਾ ਜਿਹੜੀ ਹੈ ਸਾਰੇ ਪਟਿਆਲੇ ਦੀ ਸਭ ਤੋਂ ਵੱਧ ਸੰਸਥਾ ਹੈ ਅਤੇ ਸਾਰੇ ਜਿਹੜੇ ਨਾਰਥ ਇੰਡੀਆ 'ਚ ਇਹ ਇਕੱਲੀ ਸੰਸਥਾ ਹੈ ਜਿਹੜੀ ਹਰ ਵੀਰਵਾਰ ਨੂੰ ਇੱਕ ਇਕੱਠ ਕਰਦੀ ਹੈ ਅਤੇ ਇੱਥੇ ਤਿਉਹਾਰ ਮਨਾਉਂਦੀ ਹੈ, ਸਮਾਜਿਕ ਹੋਰ ਗਤੀਵਿਧੀਆਂ ਕਰਦੀ ਹੈ। ਤਾਂ ਇਹ ਸੰਸਥਾ ਜਿਹੜੀ ਹੈ ਸਮਾਜਿਕ ਤੌਰ 'ਤੇ ਸਾਰਿਆਂ ਨੂੰ, ਤਾਂ ਅਸੀਂ ਉਹਨਾਂ ਦੀ ਮਦਦ ਵੀ ਕਰਦੇ ਹਾਂ। ਪਿਛਲੇ 15 ਅਗਸਤ ਨੂੰ ਇੱਥੇ ਇੱਕ ਸਾਇੰਸ ਸੰਸਥਾ, ਸਾਇੰਸ ਸਕੂਲ ਹੈ, ਉੱਥੋਂ ਗਰੀਬ ਕੁੜੀਆਂ ਆਈ ਸੀ, ਉਹਨਾਂ ਨੂੰ ਵੀ ਅਸੀਂ 23,000 ਦਾ ਇੱਥੇ ਡੋਨੇਸ਼ਨ ਦਿੱਤਾ ਜੀ। ਤਾਂ ਇਹ ਸੰਸਥਾ ਸਾਰੇ ਮਤਲਬ ਸਮਾਜ ਵਾਸਤੇ ਅਤੇ ਆਪਣੇ ਵਾਸਤੇ, ਬਜ਼ੁਰਗਾਂ ਵਾਸਤੇ ਬਹੁਤ ਕੰਮ ਕਰਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਹੋਰ ਲੋਕਾਂ ਨੂੰ ਜਿਹੜੇ ਇੱਥੇ ਜੁੜਨਾ ਚਾਹੁੰਦੇ ਨੇ ਜੀ ਇਸ ਸੰਸਥਾ ਨਾਲ?
ਹਾਂ, ਅਸੀਂ ਕਹਿੰਦੇ ਜੀ ਅੱਜ ਕੱਲ੍ਹ ਜਿਹੜਾ ਹੈ ਅਕੇਲਾਪਨ ਹੈ, ਬੱਚੇ ਸਾਰਿਆਂ ਦੇ ਵਿਛੜੇ ਹੋਏ ਹੈ, ਤਾਂ ਇੱਥੇ ਉਹ ਘਰੇ ਜਿਹੜਾ ਹੈ ਉਹ ਬੜਾ ਅਕੇਲਾਪਨ ਮਹਿਸੂਸ ਕਰਦੇ ਹੈ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਨਹੀਂ ਇੱਥੇ ਮੈਂਬਰ ਬਣ ਕੇ ਆ ਜਾਣ ਤਾਂ ਉਹਨਾਂ ਦਾ ਅੱਛਾ ਦਿਲ ਲੱਗੇਗਾ, ਟਾਈਮ ਪਾਸ ਹੋ ਜਾਏਗਾ ਤਾਂ ਖੁਸ਼ੀ ਖੁਸ਼ੀ ਮਹਿਸੂਸ ਕਰਨਗੇ।
ਜੇ ਆਪਾਂ ਗੱਲ ਕਰੀਏ ਇਸ ਟਾਈਮ ਮਾਡਲ ਟਾਊਨ ਦੇ ਵਿੱਚ ਹਾਲਾਤਾਂ ਦੇ ਵਿਕਾਸ ਦੇ ਤੌਰ 'ਤੇ ਹਾਲਾਤਾਂ ਦੀ ਗੱਲ ਕਰੀਏ, ਜਿਵੇਂ ਕਿ ਆਪਾਂ ਸਿਕਿਉਰਿਟੀ ਪਰਪਸ ਦੇ ਤੌਰ 'ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮਾਡਲ ਟਾਊਨ 'ਚ ਠੀਕ ਹੈ ਜੀ, ਹਾਲਾਤ ਵਧੀਆ ਸਿਕਿਉਰਿਟੀ ਦੇ ਹਿਸਾਬ ਨਾਲ ਅਤੇ ਸਾਰਾ ਕੋਈ ਸਾਨੂੰ ਸਹਿਯੋਗ ਕਰਦੇ ਮਾਡਲ ਟਾਊਨ ਵਾਸੀ ਜਿਹੜੇ ਹੈ, ਇੱਥੇ ਦੇ ਮਿਊਨਸੀਪਲ ਕਮਿਸ਼ਨਰ ਜਿਹੜੇ ਹੈ, ਉਹ ਸਾਨੂੰ ਪੂਰਾ ਸਹਿਯੋਗ ਕਰਦੇ, ਸਾਡੇ ਮੈਂਬਰ ਵੀ ਹੈ ਜੀ।